ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਇਸ ਵੇਲੇ ਹੈਗੇ ਆ ਪਿੰਡ ਮਰੜ, ਜ਼ਿਲ੍ਹਾ ਤਰਨਤਾਰਨ, ਨੇੜੇ ਹਰੀਕੇ ਪੱਤਣ। ਤੁਸੀਂ ਇਹ ਜੋ ਤਸਵੀਰਾਂ ਵੇਖ ਰਹੇ ਜੇ, ਇਹ ਪਿੰਡ ਮਰੜ ਦੀਆਂ ਨੇ। ਇਹ ਬਿਲਕੁਲ ਪਿੰਡ ਜਿਹੜਾ ਏ, ਇਹ ਢਾਏ ਦੇ ਕੰਢੇ ਤੇ ਆ। ਤੁਸੀਂ ਸਾਹਮਣੇ ਵੇਖ ਰਹੇ ਜੇ ਕਿ ਬਿਆਸ ਦਰਿਆ ਵਹਿ ਰਿਹਾ ਤੇ ਇੱਧਰ ਦੂਜੀ ਸਾਈਡ ਜਿਹੜੇ ਨੇ ਇਹ ਘਰ ਨੇ ਲੋਕਾਂ ਦੇ, ਤੇ ਇਹ ਇੱਕ ਦੋ ਘਰ ਨਹੀਂ ਆ, ਇਹ ਲਗਭਗ ਪੂਰਾ ਪਿੰਡ ਜਿਹੜਾ ਹੈ ਪਿੰਡ ਮਰੜ, ਇਹ ਪੂਰਾ ਪਿੰਡ ਹੀ ਢਾਏ ਦੇ ਕੰਢੇ ਤੇ ਵਸਿਆ ਹੋਇਆ ਹੈ। ਇਹ ਸਾਰੇ ਪਿੰਡ ਦੇ ਲਾਗੇ ਬੰਨੇ ਜਿਹੜਾ ਵਾ ਇਹ ਦਰਿਆ ਵਹਿ ਰਿਹਾ ਵਾ ਤੇ ਇਹ ਢਾਏ ਦੇ ਬਿਲਕੁਲ ਨਾਲ ਹੀ ਵਹਿ ਰਿਹਾ ਹੁਣ, ਕਿਉਂਕਿ ਇਹਨੇ ਰੁੱਖ ਆਪਣਾ ਜਿਹੜਾ ਹੈ ਇਸ ਪਾਸੇ ਨੂੰ ਮੋੜ ਲਿਆ ਤੇ ਢਾਏ ਨੂੰ ਕਾਫੀ ਜਿਹੜੀ ਹੈ ਢਾਹ ਲਾ ਚੁੱਕਾ ਵਾ। ਤੇ ਇਸੇ ਤਰ੍ਹਾਂ ਹੀ ਜਿਵੇਂ ਪਰਲੇ ਪਾਸੇ ਸੁਲਤਾਨਪੁਰ ਵਾਲੀ ਸਾਈਡ ਦਰਿਆ ਨੇ ਢਾਹ ਲਾ ਕੇ ਤੇ ਕਈ ਪਿੰਡ ਜਿਹੜੇ ਨੇ ਉਹ ਵਿੱਚ ਸਮਾ ਲਏ ਨੇ ਆਪਣੇ। ਲਗਭਗ ਜਿਹੜੇ ਅੱਜ ਤੋਂ ਇੱਕ ਮਹੀਨਾ ਪਹਿਲਾਂ 15-16 ਪਿੰਡ ਜਿਹੜੇ ਸੀਗੇ, ਜਿੱਥੋਂ ਅਸੀਂ ਖੁਦ ਹੋ ਕੇ ਆਏ ਸੀਗੇ, ਉਹ 15-16 ਪਿੰਡ ਉਦੋਂ ਹੀ ਪਾਣੀ ਦੀ ਲਪੇਟ 'ਚ ਆ ਗਏ ਸੀ ਇੱਕ ਮਹੀਨਾ ਪਹਿਲਾਂ ਹੀ। ਤੇ ਹੁਣ ਤਾਂ ਬਹੁਤ ਸਾਰਾ ਏਰੀਆ ਜਿਹੜਾ ਹੈ ਉੱਧਰ ਦਾ ਹੜ੍ਹਾਂ ਦੀ ਲਪੇਟ ਦੇ ਵਿੱਚ ਆ ਚੁੱਕਾ ਵਾ। ਤੇ ਹੁਣ ਇਹ ਜਿਹੜਾ ਪਿੰਡ ਵਾ, ਇਹ ਬਿਲਕੁਲ ਢਾਏ ਦੇ ਕੰਢੇ ਤੇ ਵਸਿਆ ਵਾ ਤੇ ਇੱਧਰ ਵੀ ਜਿਹੜਾ ਦਰਿਆ ਵਾ ਉਹ ਪੂਰੀ ਢਾਹ ਲਾ ਰਿਹਾ ਵਾ। ਸੋ ਸੰਗਤ ਨੂੰ ਬੇਨਤੀ ਆ ਕਿ ਵੀ ਇੱਥੇ ਵੱਧ ਤੋਂ ਵੱਧ ਪਹੁੰਚ ਕੇ ਤੇ ਇਹਨਾਂ ਦੀ ਮਦਦ ਕੀਤੀ ਜਾਵੇ ਤੇ ਨਾਲ ਦੀ ਨਾਲ ਜੇ ਮਿੱਟੀ ਨਾਲ ਤੋੜੇ, ਜੇ ਤੋੜਿਆਂ ਦੇ ਵਿੱਚ ਹੀ ਮਿੱਟੀ ਪਾ ਕੇ ਆ ਸਕਦੀ ਆ, ਤੇ ਸੰਗਤ ਨੂੰ ਬੇਨਤੀ ਆ ਕਿ ਪਹੁੰਚਾਉਣ ਦੀ ਕਿਰਪਾਲਤਾ ਕਰਨ। ਬਾਕੀ ਤੁਸੀਂ ਇੱਥੋਂ ਦੇ ਹਾਲਾਤ ਵੇਖ ਸਕਦੇ ਜੇ ਕਿ ਵੀ ਦਰਿਆ ਜਿਹੜਾ ਇਹ ਪੂਰਾ ਪਰਲੇ ਪਾਸਿਓਂ ਆਪਦਾ ਰੁੱਖ ਮੋੜ ਚੁੱਕਾ ਤੇ ਇੱਧਰ ਨੂੰ ਆ ਗਿਆ ਵਾ। ਤੇ ਪਰਲੇ ਪਾਸੇ ਹੁਣ ਸਤਲੁਜ ਦਾ ਜਿਹੜਾ ਪਾਣੀ ਆ ਉਹ ਵੀ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਆ ਰਿਹਾ ਵਾ। ਜਿਵੇਂ ਕਿ ਇੱਥੇ ਆ ਕੇ ਦੋਨੋਂ ਦਰਿਆ ਜਿਹੜੇ ਨੇ ਇਕੱਠੇ ਹੋ ਜਾਂਦੇ ਨੇ। ਇਹ ਮਰੜ ਪਿੰਡ ਜਿਹੜਾ ਹੈ, ਇਹ ਬਿਲਕੁਲ ਹਰੀਕੇ ਪੱਤਣ ਦੇ ਨਾਲ ਹੀ ਪੈ ਜਾਂਦਾ, 2-2.5 ਕਿਲੋਮੀਟਰ ਦਾ ਫਾਸਲਾ ਹੈ ਸਾਰਾ। ਤੇ ਇੱਥੇ ਸਤਲੁਜ ਤੇ ਬਿਆਸ ਦਰਿਆ ਦੋਵਾਂ ਦਾ ਜਿਹੜਾ ਇਹ ਮੇਲ ਹੁੰਦਾ ਇੱਥੇ ਆ ਕੇ, ਤੇ ਇਸ ਲਈ ਦਰਿਆ ਜਿਹੜੇ ਨੇ ਇਹ ਦੋਨੋਂ ਇੱਥੇ ਜ਼ਿਆਦਾ ਮਾਰ ਕਰ ਰਹੇ ਨੇ ਹੁਣ। ਤੇ ਸੋ ਮੈਂ ਬੇਨਤੀ ਕਰਦਾ ਸੰਗਤਾਂ ਨੂੰ ਕਿ ਵੱਧ ਤੋਂ ਵੱਧ ਇੱਥੇ ਪਹੁੰਚਿਆ ਜਾਵੇ, ਮਿੱਟੀ ਤੇ ਬੋਰੀਆਂ, ਤੋੜੇ, ਜੋ ਵੀ ਕੋਈ ਮਦਦ ਕਰ ਸਕਦਾ ਹੈ ਉਹ ਜ਼ਰੂਰ ਕਰੋ। ਤੇ ਜਿਹੜਾ ਪਰਲੇ ਪਾਸੇ ਲਹਿੰਦੇ ਪੰਜਾਬ ਵਾਲੀ ਸਾਈਡ ਪਾਣੀ ਛੱਡਿਆ ਜਾਂਦਾ ਵਾ ਹਰੀਕੇ ਹੈਡ ਤੋਂ, ਉਹ ਵੀ ਜਿਹੜਾ ਉਹ ਵੀ ਬਹੁਤ ਜ਼ਿਆਦਾ ਪਾਣੀ ਚੜ੍ਹ ਚੁੱਕਾ ਪਰਲੀ ਸਾਈਡ ਵੀ। ਤੇ ਜਿਹੜਾ 2023 ਦੇ ਵਿੱਚ ਆਪਣਾ ਘੜੁੰਮਾਂ ਵਾਲਾ ਬੰਨ੍ਹ ਟੁੱਟਾ ਸੀਗਾ, ਉਹ ਵੀ ਹੁਣ ਸਿਮ ਰਿਹਾ ਵਾ। ਤੇ ਉੱਥੇ ਵੀ ਸੰਗਤ ਜਿਹੜੀ ਆ ਉਹ ਲੱਗੀ ਹੋਈ ਆ ਪੂਰੇ ਜ਼ੋਰਾਂ ਤੇ ਬੰਨ੍ਹ ਨੂੰ ਮਜ਼ਬੂਤ ਕਰਨ ਵਾਸਤੇ। ਤੇ ਬਾਕੀ ਉੱਥੋਂ ਦੇ ਵੀ ਤੁਹਾਨੂੰ ਹਾਲਾਤ ਵਿਖਾਉਂਦੇ ਆ ਜਾ ਕੇ, ਹੈਡ ਤੇ ਵੀ ਤੁਹਾਨੂੰ ਦਿਖਾਉਂਦੇ ਆ। ਸੋ ਸੰਗਤ ਨੂੰ ਬੇਨਤੀ ਆ ਕਿ ਵੀ ਇੱਥੇ ਜ਼ਰੂਰ ਪਹੁੰਚੋ ਤਾਂ ਕਿ ਜਿਹੜਾ ਵਾ ਇੱਥੇ ਨੁਕਸਾਨ ਹੋਣ ਤੋਂ ਬਚਾਇਆ ਜਾ ਸਕੇ। ਜਿਵੇਂ ਕਿ ਅੱਜ ਤੋਂ ਇੱਕ ਮਹੀਨਾ ਪਹਿਲਾਂ ਕਿਸਾਨ ਜਥੇਬੰਦੀਆਂ ਵੱਲੋਂ ਤੇ ਹੋਰ ਜਿਹੜੇ ਢਾਏ ਕੰਢੇ ਤੇ ਪਿੰਡ ਵੱਸਦੇ ਨੇ, ਦਰਿਆ ਦੇ ਕੰਢੇ ਤੇ ਪਿੰਡ ਵੱਸਦੇ ਨੇ, ਉਹਨਾਂ ਵੱਲੋਂ ਇੱਕ ਧਰਨਾ ਲਾਇਆ ਗਿਆ ਸੀਗਾ ਹਰੀਕੇ ਹੈਡ ਦੇ ਉੱਤੇ ਕਿ ਵੀ ਜਿਹੜੇ ਦਰ ਨੇ ਉਹ ਚੁੱਕ ਦਿੱਤੇ ਜਾਣ, ਤਾਂ ਜੋ ਇਹ ਪਾਣੀ ਜਿਹੜਾ ਹੈ ਉਹ ਅੱਗੇ ਰਿਲੀਜ਼ ਹੋ ਜਾਵੇ ਤੇ ਜਿਹੜਾ ਪਿੱਛੋਂ ਪਾਣੀ ਆ ਰਿਹਾ ਉਹ ਕੋਈ ਨੁਕਸਾਨ ਨਾ ਕਰੇ। ਤੇ ਉਦੋਂ ਪ੍ਰਸ਼ਾਸਨ ਨੇ ਇਸ ਪਾਸੇ ਜਰਾ ਵੀ ਧਿਆਨ ਨਹੀਂ ਦਿੱਤਾ। ਤੇ ਅੱਜ ਇਹ ਪ੍ਰਸ਼ਾਸਨ ਦੀ ਬਹੁਤ ਵੱਡੀ ਨਾਕਾਮੀ ਹੈ ਜਿਹੜੀ ਇਹ ਹੜ੍ਹ ਆਉਣ ਦਾ ਜਿਹੜਾ ਕਾਰਨ ਬਣਿਆ ਹੈ, ਇਹ ਸਾਰੀ ਪ੍ਰਸ਼ਾਸਨ ਦੀ ਨਾਕਾਮੀ ਹੈ। ਜੇ ਉਦੋਂ ਪਾਣੀ ਨਾਲ ਦੀ ਨਾਲ ਰਿਲੀਜ਼ ਕੀਤਾ ਹੁੰਦਾ ਤੇ ਅੱਜ ਇੰਨੇ ਵੱਡੇ ਹੜ੍ਹ ਨਾ ਆਉਂਦੇ। ਸੋ ਸੰਗਤ ਜੀ, ਜਿੰਨਾ ਚਿਰ ਇਹ ਦਰਿਆਵਾਂ ਦਾ ਪਾਣੀ ਜਿਹੜਾ ਇਹ ਠੱਲਦਾ ਨਹੀਂ ਆ, ਓਨਾ ਚਿਰ ਸਾਨੂੰ ਸੁਚੇਤ ਰਹਿਣ ਦੀ ਲੋੜ ਵਾ। ਤੇ ਇੱਕ ਵਾਰੀ ਫਿਰ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਸੰਗਤ ਜੀ ਵੱਧ ਤੋਂ ਵੱਧ ਪਹੁੰਚ ਕੇ ਜਿੱਥੇ ਕਿਤੇ ਵੀ ਜ਼ਰੂਰਤ ਹੈ, ਉੱਥੇ ਹਰ ਇੱਕ ਲੋੜੀਂਦੀ ਜਿਹੜੀ ਆ ਉਹ ਚੀਜ਼ ਪਹੁੰਚਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਪਾਣੀ ਦਾ ਵਹਾਅ ਲੱਗਦਾ ਅੱਗੇ ਨੂੰ ਤੇਜ਼ ਹੁੰਦਾ ਜਾਂਦਾ ਹਨਾ ਬਾਬਾ ਜੀ? ਪਾਣੀ ਦਾ ਵਹਾਅ ਤੇਜ਼ ਨਹੀਂ?
ਤੇਜ਼ ਹੁੰਦਾ ਜਾਂਦਾ, ਪਾਣੀ ਲਹਿੰਦਾ ਜਾਂਦਾ ਤੇਜ਼ ਤਾਂ ਹੁੰਦਾ ਜਾਂਦਾ, ਪਾਣੀ ਠਾਂਹ ਡਿੱਗਣ ਦਾ ਜ਼ੋਰ ਨਾਲ।
ਅੱਛਾ।